ਬੇਟੇ, ਮੈਨੂੰ ਅ, ਇੱਕ ਗੱਲ ਦੱਸੋ, ਇੱਕ ਤਾਂ ਕਦੇ ਵੀ ਤੁਸੀਂ ਆਏ ਹੋ ਤੇ ਤੁਹਾਨੂੰ ਕਿਸੇ ਨੇ ਮੈਨੂੰ ਮੇਰੇ ਨਾਲ ਨਾ ਮਿਲਣ ਦਿੱਤਾ ਹੋਵੇ, ਕਦੇ ਇਸ ਤਰ੍ਹਾਂ ਹੋਇਆ? ਹਮੇਸ਼ਾ ਮੇਰਾ ਦਫ਼ਤਰ ਖੁੱਲਾ ਰਿਹਾ ਹੈ। ਸਿੰਘ ਆਇਆ ਹੈ ਆਪਣੇ ਅ, ਅ, ਸਾਥੀਆਂ ਦੇ ਨਾਲ, ਮੈਂ ਇਹਦੀ ਗੱਲ ਸੁਣੀ ਹੈ। ਮੈਂ ਮੈਨੂੰ ਪਿਛਲੇ ਮੈਨੂੰ ਹਮੇਸ਼ਾ ਜਦ ਦੀ ਮੈਂ ਇੱਥੇ ਜੁਆਇਨ ਕੀਤਾ, ਮੈਨੂੰ ਕਿੰਨੇ
ਅ, ਅੱਜ ਜੀ ਅਸੀਂ ਪ੍ਰੋਟੈਸਟ ਕੀਤਾ। ਸਾਡੇ ਰਿਪੁਦਮਨ ਕਾਲਜ ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਵਾਪਰੀ ਆ, ਉਸ ਦੇ ਖਿਲਾਫ ਅਸੀਂ ਰੋਸ ਪ੍ਰਦਰਸ਼ਨ ਵਿਦਿਆਰਥੀਆਂ ਵੱਲੋਂ ਅੱਜ ਕਾਲਜ ਦਾ ਗੇਟ ਬੰਦ ਕਰਕੇ ਜਿਹੜਾ ਪੂਰੇ ਦਿਨ ਲਈ ਅਸੀਂ ਉਹ ਕੀਤਾ ਵਾ, ਜਿਸ ਦੇ ਵਿੱਚ ਅਸੀਂ ਇਹ ਮੰਗ ਕੀਤੀ ਆ ਵੀ ਇਸ ਘਟਨਾ ਦੇ ਵਾਪਰਨ ਦੇ ਪਿਛਲੇ ਜਿਹੜੇ ਕਾਰਨ ਆ, ਦੋਸ਼ੀਆਂ ਨੂੰ ਪੁਲਿਸ ਨੇ ਫੜ ਲਿਆ, ਸਖਤ ਤੋਂ ਸਖਤ ਸਜ਼ਾ ਦੇਣ ਦੀ ਅਸੀਂ ਮੰਗ ਕੀਤੀ ਆ ਤੇ ਇਸ ਘਟਨਾ ਦੇ ਵਾਪਰਨ ਦੇ ਜਿਹੜੇ ਕਾਰਨ ਆ, ਉਹਨਾਂ ਉੱਤੇ ਗੌਰ ਕਰਨੀ ਜਿਹੜੀ ਜ਼ਿਆਦਾ ਜ਼ਰੂਰੀ ਆ, ਕਿਉਂਕਿ ਕਾਲਜ ਦਾ ਜਿਸ ਤਰੀਕੇ ਦਾ ਮਾਹੌਲ ਆ, ਕਾਲਜ ਦੇ ਵਿੱਚ ਕੋਈ ਵਿੱਦਿਅਕ ਮਾਹੌਲ ਨਹੀਂ ਹੈ। ਇਹ ਮਾਹੌਲ ਜਿਹੜਾ ਵਿਦਿਆਰਥੀਆਂ ਨੂੰ ਕਲਾਸਾਂ 'ਚੋਂ ਬਾਹਰ ਕੱਢ ਕੇ ਕਾਲਜ ਦੇ ਵਿੱਚ ਅ, ਮੌਜ ਮਸਤੀ ਕਰਨ ਤੋਂ ਜਿਹੜਾ ਸੀਮਿਤ ਕਰ ਦਿੰਦਾ। ਇਸ ਕਾਲਜ ਦੇ ਮਾਹੌਲ ਦੇ ਵਿੱਚ ਗੁੰਡਾਗਰਦੀ ਹੁੰਦੀ ਆ, ਆਊਟਸਾਈਡਰ ਆਉਂਦੇ ਆ ਬਾਹਰੋਂ, ਨਸ਼ੇ ਪੱਤੇ ਵੀ ਕਰਦੇ ਆ ਤੇ ਇੱਥੇ ਆ ਕੇ ਵਿਦਿਆਰਥੀਆਂ ਨਾਲ ਛੇੜਛਾੜ ਕ- ਵਿਦਿਆਰਥਣਾਂ ਨਾਲ ਛੇੜਛਾੜ ਕਰਦੇ ਆ ਤੇ ਆਮ ਵਿਦਿਆਰਥੀਆਂ ਨੂੰ ਵੀ ਤੰਗ ਪਰੇਸ਼ਾਨ ਕਰਦੇ ਆ। ਤਾਂ ਇਸ ਮਾਹੌਲ ਦੇ ਖਿਲਾਫ ਅਸੀਂ ਓਵਰਆਲ ਜਿਹੜਾ ਅਸੀਂ ਪ੍ਰੋਟੈਸਟ ਕੀਤਾ ਵੀ ਇਸ ਮਾਹੌਲ ਨੂੰ ਬਦਲਣ ਦੀ ਜ਼ਰੂਰਤ ਆ, ਨਹੀਂ ਤਾਂ ਜਿਸ ਤਰੀਕੇ ਨਾਲ ਕੁਝ ਸਾਲਾਂ ਤੋਂ ਇਹ ਮਾਹੌਲ ਵਿਗੜਦਾ ਜਾ ਰਿਹਾ, ਇਸ ਮਾਹੌਲ ਨੇ ਹੋਰ ਵਿਗੜਨਾ ਤੇ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਹੋਰ ਵਾਪਰਨੀਆਂ ਨੇ। ਜੇਕਰ ਅਸੀਂ ਇਦਾਂ ਦੀਆਂ ਘਟਨਾਵਾਂ ਚਾਹੁੰਦੇ ਹਾਂ ਵੀ ਇਹ ਅ, ਨਾ ਵਾਪਰਨ, ਤਾਂ ਇਸ ਮਾਹੌਲ ਨੂੰ ਬਦਲਣਾ ਜ਼ਰੂਰੀ ਹੈ। ਇਸ ਕਰਕੇ ਅਸੀਂ ਇਸ ਮਾਹੌਲ ਦੇ ਖਿਲਾਫ ਅ, ਪ੍ਰਦਰਸ਼ਨ ਕੀਤਾ। ਪ੍ਰਿੰਸੀਪਲ ਮੈਡਮ ਸਾਨੂੰ ਭਰੋਸਾ ਦੇ ਕੇ ਗਏ ਨੇ, ਐਸਐਚਓ ਸਾਹਿਬ ਵੀ ਭਰੋਸਾ ਦੇ ਕੇ ਗਏ ਨੇ ਵੀ ਅਸੀਂ ਇਸ ਮਾਹੌਲ ਨੂੰ ਬਦਲਣ ਦੇ ਵਿੱਚ ਯੋਗਦਾਨ ਪਾਵਾਂਗੇ ਤੇ ਅਸੀਂ ਵਿਦਿਆਰਥੀਆਂ ਵੱਲੋਂ ਵੀ, ਅ, ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਵੀ ਇਸ ਮਾਹੌਲ ਨੂੰ ਬਦਲਣ ਦੇ ਵਿੱਚ ਪੂਰੇ ਯਤਨ ਕਰਾਂਗੇ। ਜੇਕਰ ਪ੍ਰਸ਼ਾਸਨ ਵੱਲੋਂ ਕਿਸੇ ਤਰੀਕੇ ਦੀ ਢਿੱਲ ਕੀਤੀ ਗਈ ਜਾਂ ਦੋਸ਼ੀਆਂ ਨੂੰ ਜਿਹੜਾ ਸਖਤ ਸਜ਼ਾਵਾਂ ਦੇਣ ਦੇ ਮਾਮਲੇ ਦੇ ਵਿੱਚ ਕਿਸੇ ਤਰੀਕੇ ਦੀ ਢਿੱਲ ਕੀਤੀ ਗਈ ਤਾਂ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਸੰਘਰਸ਼ ਕਰਾਂਗੇ, ਸੰਘਰਸ਼ ਦਾ ਐਲਾਨ ਵੀ ਕਰਦੇ ਹਾਂ ਜੀ। ਲਗਾਤਾਰ ਅਸੀਂ ਆਪਣਾ ਸੰਘਰਸ਼ ਜਿਹੜਾ ਉਹ ਜਾਰੀ ਰੱਖਾਂਗੇ।
ਦੇਖੋ, ਜਿਹੜੇ ਇਹ ਕਾਲਜ ਦੇ ਵਿੱਚ ਘਟਨਾ ਵਾਪਰੀ ਹੈ, ਇਹ ਬਹੁਤ ਮੰਗ ਮੰਦਭਾਗੀ ਜਿਹੜੀ ਇਹ ਘਟਨਾ ਜਿਹੜੀ ਵਾਪਰੀ ਆ, ਇਸ ਦੇ ਖਿਲਾਫ ਜਿਹੜਾ ਅੱਜ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਇਹ ਰੋਸ ਪ੍ਰਦਰਸ਼ਨ ਜਿਹੜਾ ਰੱਖਿਆ ਗਿਆ ਸੀਗਾ। ਇਸ ਦੇ ਪਿੱਛੇ ਜਿਹੜੇ ਕਾਰਨ ਰਹੇ ਨੇਗੇ, ਉਸ ਦੇ ਖਿਲਾਫ ਆ ਜਿਹੜੀ ਇਹ ਅੱਜ ਆਵਾਜ਼ ਚੁੱਕੀ ਗਈ ਆ ਵੀ ਕਾਲਜ ਦੇ ਅੰਦਰ ਜਿਹੜਾ ਸਿੱਖਿਅਕ ਸਿੱਖਿਆ ਨੂੰ ਲੈ ਕੇ ਕੋਈ ਵਿੱਦਿਅਕ ਮਾਹੌਲ ਆ ਜਿਹੜਾ ਉਹ ਨਹੀਂ ਹੈਗਾ, ਅਤੇ ਕਾਲਜ ਅੰਦਰ ਜਿਹੜੀ ਗੁੰਡਾਗਰਦੀ ਆ ਉਹ ਦਿਨ ਬ ਦਿਨ ਜਿਹੜੀ ਵਧੇਰੇ ਵੱਧਦੀ ਜਾ ਰਹੀ ਸੀਗੀ, ਅਤੇ ਉਸ ਨੇ ਇਹ ਅੱਜ ਜਿਹੜਾ ਰੁਖ ਲੈ ਲਿਆ ਸੀਗਾ। ਅਤੇ ਦੂਸਰਾ, ਸਾਡੀ ਅੱਜ ਇਹ ਕੁਝ ਮੰਗਾਂ ਰਹੀਆਂ ਨੇਗੀਆਂ। ਇਸ ਦੇ ਵਿੱਚ ਸਾਡੀ ਪਹਿਲੀ ਉਹੀ ਮੰਗ ਰਹੀ ਆ ਵੀ ਕਾਲਜ ਅੰਦਰ ਵਿੱਦਿਅਕ ਮਾਹੌਲ ਆ ਜਿਹੜਾ ਉਹ ਬਣਾਇਆ ਜਾਵੇ। ਅਤੇ ਦੂਜਾ, ਇੱਕ ਲੜਕੀ ਆ ਅਤੇ ਲੜਕੀ ਦਾ ਜਿਹੜਾ ਪਰਿਵਾਰ ਆ ਇਸ ਗੱਲ ਤੋਂ ਬਹੁਤ ਜਿਹੜਾ ਡਰੇ ਹੋਏ ਨੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਲੜਕੀ ਨੂੰ ਅੱਗੇ ਜਿਹੜੀ ਪੜ੍ਹਾਈ ਆ ਉਹ ਜਾਰੀ ਰੱਖਣੀ ਚਾਹੀਦੀ ਆ, ਤਾਂ ਲੜਕੀ ਨੇ ਇਹ ਕਿਹਾ ਗਿਆ ਆ ਵੀ ਜਿਹੜੇ ਉਹਦੇ ਨਾਲ ਦੇ ਜਿਹੜੇ ਗੈਂਗ ਨੇ, ਗੈਂਗ ਆ ਕਹਿੰਦੀ ਜਿਹੜੀ ਵੀ ਉਹਨਾਂ ਦੇ ਗੁੰਡੇ ਅਨਸਰ ਨੇਗੇ, ਵੀ ਮੈਨੂੰ ਉਹਨਾਂ ਤੋਂ ਵੀ ਖਤਰਾ ਆ। ਤਾਂ ਅਸੀਂ ਇਹ ਅੱਜ ਇਹ ਵੀ ਮੰਗ ਕਰਦੇ ਹਾਂ ਵੀ ਲੜਕੀ ਦੀ ਜਿਹੜੀ ਐਜੂਕੇਸ਼ਨ ਆ, ਅੱਗੇ ਉਹ ਜਿਹੜੀ ਪੜ੍ਹਾਈ ਆ ਵੀ ਉਹ ਚੱਲਦੀ ਰੱਖਣ ਲਈ ਉਹਨੂੰ ਇੱਕ ਸੁਰੱਖਿਆ ਵਾਲਾ ਮਾਹੌਲ ਵੀ ਪ੍ਰਦਾਨ ਜਿਹੜਾ ਇੱਥੇ ਕੀਤਾ ਜਾਵੇ। ਅਤੇ ਹੋਰ ਵੀ ਜਿਹੜੀਆਂ ਲੜਕੀਆਂ ਨੇ ਇੱਥੇ ਜਿਹੜੀ ਛੇੜਛਾੜ ਦੀ ਘਟਨਾ ਜਿਹੜੀ ਵਾਪਰਦੀ ਰਹਿੰਦੀ ਆ, ਅਤੇ ਲੜਕੀਆਂ ਦੀ ਜਿਹੜੀ ਸੁਰੱਖਿਆ ਇੱਥੇ ਜਿਹੜੀ ਯਕੀਨੀ ਬਣਾਈ ਜਾਵੇ। ਅਤੇ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਆ ਸਾਡਾ, ਵੈਸੇ ਤਾਂ ਇਹ ਭਰੋਸਾ ਦਵਾ ਕੇ ਗਏ ਨੇ ਵੀ ਉਹ ਕਾਲਜ ਅੰਦਰ ਇੱਕ ਜਿਹੜਾ ਵਿੱਦਿਅਕ ਮਾਹੌਲ ਆ ਜਿਹੜਾ ਉਹ ਬਣਾਉਣਗੇ।
ਗੱਲ ਇਹ ਨਾ ਮੈਮ ਵੀ ਰਿਪੋਰਟ ਪਹਿਲਾਂ ਕਾਲਜ 'ਚ, ਜੇ ਬੱਚਾ ਪਹਿਲਾਂ ਹੀ ਕਾਲਜ ਨੂੰ ਇਨਫੋਰਮ ਕਰਦਾ ਨਾ, ਤਾਂ ਪਲੀਜ਼।
ਜਿਹੜੀ ਘਟਨਾ ਵਾਪਰੀ ਹੈ, ਬਹੁਤ ਹੀ ਨਿੰਦਣਯੋਗ ਹੈ, ਬਹੁਤ ਹੀ ਭੈੜੀ ਘਟਨਾ ਹੈ। ਇਹ ਇਹ ਨਹੀਂ ਹੋਣਾ ਚਾਹੀਦਾ।
ਆ ਜਾਓ, ਆ ਜਾਓ।
ਔਰ ਮੈਂ ਇੱਕ ਔਰਤ ਹੋਣ ਦੇ ਨਾਤੇ ਹੋਰ ਵੀ ਜ਼ਿਆਦਾ ਮਹਿਸੂਸ ਕਰ ਸਕਦੀ ਹਾਂ ਕਿ ਇੱਕ ਇੱਕ ਬੱਚੀ ਨਾਲ ਕਿੰਨਾ ਅ, ਅ, ਬੇਇਨਸਾਫੀ ਹੋਈ ਹੈ। ਔਰ ਇਸ ਗੱਲ ਲਈ ਮੈਂ ਉਸ ਬੱਚੀ ਨਾਲ ਹਮੇਸ਼ਾ ਖੜੀ ਹਾਂ, ਕਿਉਂਕਿ ਮੈਂ ਵੀ ਇੱਕ ਔਰਤ ਹਾਂ। ਔਰ ਬੱਚਿਓ, ਮੈਂ ਤੁਹਾਨੂੰ ਇਹ ਸ਼ੋਰ ਕਰਾਉਣਾ ਚਾਹੁੰਦੀ ਹਾਂ, ਹੁਣ ਤੱਕ ਵੀ ਅਸੀਂ ਸਾਰੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੇ ਵਿੱਚ ਕੋਆਪਰੇਟ ਕਰ ਰਹੇ ਹਾਂ, ਔਰ ਮੇਰਾ ਵੀ ਇਹੀ ਸੋਚ ਹੈ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਔਰ ਅ, ਇਸ ਗੱਲ ਵਿੱਚ ਪੁਲਿਸ ਦੀ ਵੀ ਬਹੁਤ ਅ, ਸ਼ਾਬਾਸ਼ੀ ਹੈ ਕਿ ਉਹਨਾਂ ਨੇ ਫਟਾਫਟ ਤਿੰਨੋਂ ਦੋਸ਼ੀਆਂ ਨੂੰ ਫੜ ਲਿਆ ਹੈ। ਦੋ ਨੂੰ ਪਹਿਲਾਂ ਫੜ ਲਿਆ ਸੀ, ਇੱਕ ਨੂੰ ਅੱਜ ਅਰੈਸਟ ਕਰ ਲਿਆ। ਦੋਸ਼ੀ ਕਾਬੂ ਹੇਠ ਨੇ ਔਰ ਉਹਨਾਂ ਨੂੰ ਪੱਕਾ ਉਹਨਾਂ ਤੇ ਪੂਰੀ ਅ, ਜੋ ਵੀ ਕਾਰਵਾਈ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ। ਇਸ ਗੱਲ ਦੀ ਅਸ਼ੋਰੈਂਸ ਤੁਹਾਨੂੰ ਦਿੰਦੇ ਹਾਂ। ਤੇ ਅ, ਮੈਂ ਵੀ ਇਹ ਅ, ਅ, ਕਹਿੰਦੀ ਹਾਂ ਕਿ ਸਾਡੇ ਵੱਲੋਂ ਵੀ ਕੋਈ ਵੀ ਇਨਵੈਸਟੀਗੇਸ਼ਨ ਦੀ ਲੋੜ ਹੈ, ਕਿਸ- ਜਿਸ ਤਰ੍ਹਾਂ ਦੀ ਵੀ ਸਹਾਇਤਾ ਦੀ ਲੋੜ ਹੈ, ਅਸੀਂ ਖੜੇ ਹਾਂ। ਸਾਰਾ ਕਾਲਜ ਖੜਾ ਹੈ ਉਸ ਬੱਚੀ ਦੇ ਨਾਲ, ਕਿਉਂਕਿ ਉਹ ਸਾਡੀ ਹੀ ਬੱਚੀ ਹੈ ਆਫਟਰ ਆਲ। ਸੋ ਤੁਹਾਡਾ ਪ੍ਰੋਟੈਸਟ ਕਰਨਾ ਠੀਕ ਹੈ, ਬਟ ਅਸੀਂ ਵੀ ਤੁਹਾਡੇ ਨਾਲ ਹੀ ਹਾਂ, ਅਸੀਂ ਕੋਈ ਵੱਖਰੇ ਨਹੀਂ। ਅਸੀਂ ਇਸ ਗੱਲ ਨੂੰ ਪੂਰੀ ਇਹਦੀ ਤਹਿ ਤੱਕ ਲੈ ਕੇ ਜਾਵਾਂਗੇ ਤਾਂ ਕਿ ਅਖੀਰ ਤੱਕ ਉਹਨਾਂ ਨੂੰ ਸਜ਼ਾਵਾਂ ਦਵਾ ਸਕੀਏ ਜਿਹੜੇ ਦੋਸ਼ੀ ਨੇ।
ਦਾ ਦੱਸ ਦਿਓ ਜਿਹੜੀ ਬਣੀ ਹੋਈ ਹੈ ਜੀ।
ਹਾਂ, ਸਾਡੇ ਕੋਲ ਅ, ਸਾਡੇ ਕਾਲਜ ਵਿੱਚ ਇੱਕ ਸੈਕਸ਼ੂਅਲ ਹੈਰੈਸਮੈਂਟ ਕਮੇਟੀ ਬਣੀ ਹੋਈ ਹੈ। ਅ, ਵਿਮਨ ਸੇਫਟੀ ਸੈੱਲ ਬਣਿਆ ਹੋਇਆ ਹੈ। ਜੇ ਉਸ ਸੈੱਲ ਨੂੰ ਜੇ ਸ਼ਾਇਦ ਪਹਿਲਾਂ ਵੀ ਬੱਚੀ ਵੀ ਅਪਰੋਚ ਕਰਦੀ ਤਾਂ ਤਾਂ ਵੀ ਅਸੀਂ ਐਕਸ਼ਨ ਇੰਨਾ ਹੀ ਸਖਤ ਲੈਂਦੇ ਜਿੰਨਾ ਹੁਣ ਲਿਆ ਗਿਆ। ਅਸੀਂ ਆਪ ਜਾ ਕੇ ਐਫ ਆਈ ਆਰ ਦਰਜ ਕਰਾਉਂਦੇ ਔਰ ਉਹ ਸੈੱਲ ਹੀ ਇਸੇ ਲਈ ਬਣਿਆ ਹੋਇਆ, ਕਮੇਟੀ ਇਸੇ ਲਈ ਬਣੀ ਹੋਈ ਹੈ ਤਾਂ ਕਿ ਕੋਈ ਵੀ ਬੱਚੀ ਆ ਕੇ ਆਪਣਾ ਗੱਲ ਕਰ ਸਕੇ, ਭਾਵੇਂ ਕੋਈ ਕਿਸੇ ਨੇ ਉੱਚਾ ਲਫ਼ਜ਼ ਵੀ ਬੋਲਿਆ ਹੋਵੇ ਜਾਂ ਕੋਈ ਭੈੜਾ ਲਫ਼ਜ਼ ਵੀ ਬੋਲਿਆ ਹੋਵੇ, ਅਸੀਂ ਤਾਂ ਵੀ ਉਹਦੇ ਤੇ ਐਕਸ਼ਨ ਲੈਂਦੇ ਹਾਂ। ਇਹ ਤਾਂ ਬਹੁਤ ਵੱਡੀ ਗੱਲ ਹੈ, ਬਹੁਤ ਹੀ ਨਿੰਦਣਯੋਗ ਗੱਲ ਹੈ। ਇਸ ਤੋਂ ਵੀ ਜ਼ਿਆਦਾ ਹੋਰ ਸਖਤਾਈ ਕਰਾਂਗੇ ਡੈਫੀਨਿਟਲੀ।
ਮੈਮ, ਉਹ ਸੈੱਲ ਬਾਰੇ ਕੋਈ ਅਵੇਅਰਨੈਸ ਹੈਗੀ ਹੈ? ਸਟੂਡੈਂਟ ਨੂੰ ਤਾਂ ਪਤਾ ਹੀ ਨਹੀਂ ਹੈ, ਜਾਂ ਕੋਈ ਫਲੈਕਸ ਲਗਾਇਆ ਹੋਏ ਕੁਝ?
ਹਾਂਜੀ, ਪੂਰੀ ਉਹਦੇ ਉਹਦੇ ਬਾਹਰ ਇੱਕ ਬੋਰਡ ਲੱਗਿਆ ਹੋਇਆ ਮੇਰੀ ਬਿਲਡਿੰਗ ਦੇ ਬਾਹਰ, ਤੁਸੀਂ ਫਲੈਕਸ ਲੱਗੀ ਹੋਈ ਹੈ, ਉਹਦੇ ਤੇ ਸਾਰੇ ਪ੍ਰੋਫੈਸਰਾਂ ਦੇ ਨਾਮ ਲੱਗੇ ਹੋਏ ਆ।
ਜੀ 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 ਤੇ ਟੀਚਰ ਨੂੰ ਵੀ ਉਹ ਥੋੜਾ ਜਿਹਾ ਕਲਾਸ ਦੇ ਵਿੱਚ ਵੀ ਸਟੂਡੈਂਟ ਨੂੰ ਅਵੇਅਰ ਕਰ ਦਿਆ ਕਰਨ ਜੀ।
ਸਭ ਨੂੰ ਪਤਾ ਹੈ, ਹਾਂ ਸਭ ਨੂੰ ਪਤਾ ਹੈ ਜੀ, ਉਹ ਪਬਲਿਸਾਈਜ਼ ਹੁੰਦੀ ਹੈ ਸਾਡੀ ਵੈਬਸਾਈਟ ਤੇ ਵੀ।
ਜੀ ਜੀ ਠੀਕ ਹੈ, thank you.
ਬੜੀ ਅਣਸੁਖਾਵੀਂ ਘਟਨਾ ਵਾਪਰੀ ਆ ਇਹ। ਚਲੋ, ਪਰ ਇਹਦੇ ਵਿੱਚ ਕਾਲਜ ਪ੍ਰਸ਼ਾਸਨ ਨੇ ਜੋ ਅਸੀਂ ਇਹਨਾਂ ਤੋਂ ਸਹਿਯੋਗ ਮੰਗਿਆ, ਇਹਨਾਂ ਨੇ ਦਿੱਤਾ ਸਾਨੂੰ। ਔਰ ਆਪਾਂ ਜਿਹੜੇ ਦੋਸ਼ੀ ਸੀਗੇ, ਤਿੰਨੇ ਦੋਸ਼ੀ, ਤਿੰਨ ਦੋਸ਼ੀ ਸੀਗੇ ਇਹਦੇ ਵਿੱਚ। ਐਫ ਆਈ ਆਰ ਤੋਂ ਨੈਕਸਟ ਡੇਟ ਆਪਾਂ ਦੋ ਦੋਸ਼ੀ ਅਰੈਸਟ ਕਰ ਲਏ ਸੀਗੇ ਔਰ ਜਿਹੜਾ ਇੱਕ ਦੋਸ਼ੀ ਦਾ ਸੀ ਉਹਨੂੰ ਆਪਾਂ ਕੱਲ੍ਹ ਅਰੈਸਟ ਕਰ ਲਿਆ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਆਪਾਂ ਇਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣੀ ਹੈ। ਔਰ ਜੋ ਕਾਲਜ ਪ੍ਰਸ਼ਾਸਨ ਤੋਂ ਅਸੀਂ ਸਹਿਯੋਗ ਅਸੀਂ ਮੰਗ ਰਹੇ ਹਾਂ, ਉਹ ਸਾਨੂੰ ਸਹਿਯੋਗ ਕਰ ਰਹੇ ਨੇ। ਬਾਕੀ ਇੱਕ ਗੱਲ ਤੁਹਾਨੂੰ ਮੈਂ ਹੋਰ ਕਹਿਣੀ ਚਾਹੁੰਦਾ ਵੀ ਕੋਈ ਤੁਹਾਡੇ ਇੱਥੇ ਕੋਈ ਘਟਨਾ ਇਹੋ ਜਿਹੀ ਵਾਪਰਦੀ ਹੈ, ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਹੈ, ਕੋਈ ਧਮਕੀ ਦਿੰਦਾ ਹੈ, ਕੋਈ ਹੋਰ ਤੁਹਾਨੂੰ ਕੋਈ ਇਹੋ ਜਿਹਾ ਹੁੰਦਾ ਹੈ, ਤਾਂ ਦੱਸਿਆ ਕਰੋ। ਪ੍ਰਿੰਸੀਪਲ ਸਾਹਿਬ ਨੂੰ ਦੱਸੋ, ਤੁਹਾਡੇ ਪ੍ਰੋਫੈਸਰ ਨੂੰ ਦੱਸੋ, ਟੀਚਰ ਨੂੰ ਦੱਸੋ। ਤੁਸੀਂ ਦੇਖਦੇ ਹੋਣੇ ਇੱਥੇ ਜਦੋਂ ਮੈਂ ਕਈ ਵਾਰ ਆਉਣਾ, ਇੱਥੇ ਬਾਹਰ ਮੈਂ ਨਾਕਾ ਲਾਇਆ ਹੁੰਦਾ, ਦੇਖਿਆ ਕਿਸੇ ਨੇ? ਆਪਾਂ ਇੱਥੇ ਜਿਹੜੇ ਆਊਟਸਾਈਡਰ ਖੜੇ ਹੁੰਦੇ ਨੇ ਜਾਂ ਹੋਰ ਤੁਹਾਡੇ ਕਾਲਜ ਦੇ ਵੀ ਮੁੰਡੇ ਜਿਹੜੇ ਵਿੱਚ ਪੜ੍ਹਦੇ ਨੇ, ਉਹ ਵੀ ਇੱਥੇ ਬਾਹਰ ਜਿਹੜੇ ਹੈਗੇ ਨੇ ਬਿਨਾਂ ਮਤਲਬ ਤੋਂ ਖੜ੍ਹਦੇ ਨੇ, ਅਸੀਂ ਉਹਨਾਂ ਨੂੰ ਰੋਕਦੇ ਹਾਂ, ਉਹਨਾਂ ਨੂੰ ਘੂਰਦੇ ਹਾਂ, ਉਹਨਾਂ ਦੇ ਚਲਾਨ ਕਰਦੇ ਹਾਂ, ਉਹਨਾਂ ਨੂੰ ਥਾਣੇ ਲੈ ਕੇ ਜਾਂਦੇ ਹਾਂ ਬਿਨਾਂ ਗੱਲ ਤੋਂ ਜਿਹੜੇ ਆਊਟਸਾਈਡਰ ਖੜ੍ਹਦੇ ਨੇ। ਜਿਹੜਾ ਕਾਲਜ ਦਾ ਮਾਹੌਲ ਹੈ, ਤੁਸੀਂ ਵੀ ਕੋਆਪਰੇਟ ਕਰਨਾ ਯਾਰ, ਤੁਸੀਂ ਵੀ ਆਪਣਾ ਨਾਲ ਹੋ ਕੇ ਪ੍ਰਸ਼ਾਸਨ ਨਾਲ, ਕਾਲਜ ਦੇ ਪ੍ਰਸ਼ਾਸਨ ਨਾਲ ਸਹਿਯੋਗ ਦੇ ਕੇ ਉਹਨੂੰ ਆਪਾਂ ਸਾਰੇ ਇਕੱਠਿਆਂ ਨੇ ਸੈੱਟ ਕਰਨਾ, ਠੀਕ ਹੈ? ਕੋਈ ਗੱਲਬਾਤ ਹੁੰਦੀ ਹੈ, ਮੇਰਾ ਨੰਬਰ ਲੈ ਲਓ, ਪ੍ਰਿੰਸੀਪਲ ਸਾਹਿਬ ਦਾ ਨੰਬਰ ਲੈ ਲਓ, ਮੈਨੂੰ ਡਾਇਰੈਕਟ ਕਾਲ ਕਰੋ, ਪਰ ਦੱਸਿਆ ਕਰੋ, ਕੋਈ ਗੱਲ ਲੁਕਾਉਣੀ ਨਹੀਂ, ਕਿਸੇ ਤੋਂ ਡਰਨਾ ਨਹੀਂ ਹੈਗਾ। ਜਿਵੇਂ ਲੜਕੀ ਦੀ ਸਟੇਟਮੈਂਟ ਸੀਗੀ, ਪੀੜਤ ਲੜਕੀ ਦੀ, ਵੀ ਮੈਂ ਡਰ ਗਈ ਸੀਗੀ, ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈਗੀ, ਤੁਹਾਡੇ ਨਾਲ ਆ। ਤੁਸੀਂ ਕੰਪਲੇਂਟ ਦਓਗੇ, ਜਿਹਦੇ ਕੰਪਲੇਂਟ ਦਓਗੇ ਉਹਦੀ ਪੜਤਾਲ ਕਰਕੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਊ, ਠੀਕ ਹੈ ਜੀ?
ਦੇਖੋ ਸਰ, ਇੱਕ ਸਵਾਲ ਆ, ਕਾਲਜ ਦੇ ਵਿੱਚ ਗੁੰਡਾਗਰਦੀ ਆ ਉਹ ਸ਼ਰੇਆਮ ਹੁੰਦੀ ਆ। ਇੱਥੇ ਨਸ਼ਾ ਆ ਜਿਹੜਾ ਉਹ ਆਮ ਜਿਹੜਾ ਸਟੂਡੈਂਟਾਂ ਨੂੰ ਪ੍ਰੋਵਾਈਡ ਕਰਵਾਇਆ ਜਾਂਦਾ ਤੇ ਲੜਕੀਆਂ ਨਾਲ ਜਿਹੜੀ ਛੇੜਖਾਨੀ ਆ ਉਹ ਹੁੰਦੀ ਆ, ਤੇ ਕਾਲਜ ਦੇ ਵਿੱਚ ਉੱਦਾਂ ਵੀ ਵਿੱਦਿਅਕ ਮਾਹੌਲ ਜਿਹੜਾ ਨਹੀਂ ਹੈਗਾ ਆ।
ਤੇ ਇਸ ਤੇ ਜਿਹੜੀ ਗੁੰਡਾਗਰਦੀ ਵੱਧ ਰਹੀ ਵੱਧ ਰਹੀ ਆ, ਉਸ ਤੇ ਤੁਸੀਂ ਕੀ ਐਕਸ਼ਨ ਜਿਹੜਾ ਲਵੇਂਗੇ ਹੋ? ਕਿਉਂਕਿ ਕਈ ਵਾਰੀ ਤਾਂ ਕੁੜੀਆਂ ਡਰਦੀਆਂ ਮਾਰੀਆਂ ਦੱਸ ਨਹੀਂ ਦਿੰਦੀਆਂ, ਸਰੇਆਮ ਜਿਹੜਾ ਇੱਥੇ ਮੁੰਡਿਆਂ ਦੇ ਸਿਰ ਪਾੜੇ ਗਏ ਨੇਗੇ, ਸਾਡੇ ਸਾਹਮਣੇ ਦੀ ਗੱਲ ਆ ਵੀ ਇਸ ਤੇ ਫਿਰ ਤੁਹਾਡੀ ਕੀ ਸਟੇਟਮੈਂਟ ਹੋਊਗੀ ਜੀ?
ਹੂੰ ਬੀਬੀ ਗੱਲ ਮੇਰੀ ਮੇਰੀ ਗੱਲ ਸੁਣੋ। ਹਾਂ, ਮੇਰੀ ਤਾਂ ਜਿਹੜੀ ਹੈਗੀ ਆ, ਮੈਂ ਤੁਹਾਡੇ ਕਾਲਜ ਦੇ ਵਿੱਚ ਮੈਂ ਬਾਹਰ ਰੋਜ਼ ਤਾਂ ਮੈਂ ਆਪਣਾ ਪੁਲਿਸ ਆਪਣੇ ਕਰਮਚਾਰੀ ਭੇਜ ਨਹੀਂ ਸਕਦਾ, ਨਾ ਮੈਂ ਰੋਜ਼ ਤੁਹਾਡੇ ਕਾਲਜ ਦੇ ਵਿੱਚ ਆ ਚੰਗਾ ਲੱਗਦਾ ਹੁੰਦਾ ਵਰਦੀ ਪਾ ਕੇ, ਠੀਕ ਹੈ? ਮੈਂ ਕਾਲਜ ਦੇ ਬਾਹਰ ਤੁਹਾਡੇ ਸਾਰਾ ਮਾਹੌਲ ਮੇਰੀ ਜ਼ਿੰਮੇਵਾਰੀ ਹੈ, ਮੈਂ ਸੈੱਟ ਕਰੂੰਗਾ। ਤੁਹਾਨੂੰ ਕੋਈ ਅੰਦਰ ਤੰਗ ਕਰਦਾ, ਮੈਂ ਪਹਿਲਾਂ ਕਹਿ ਕੇ ਹਟਿਆ, ਕੋਈ ਨਸ਼ਾ ਵੇਚਦਾ ਹੈ, ਕੋਈ ਤੁਹਾਨੂੰ ਤੰਗ ਕਰਦਾ ਹੈ, ਕੋਈ ਮੁੰਡਾ ਛੇੜਦਾ ਹੈ, ਜਦੋਂ ਮਰਜ਼ੀ ਮੈਨੂੰ ਸਿੱਧਾ ਕਾਲ ਕਰੋ, ਮੈਂ ਆਪ ਆਊਂਗਾ।
ਫੋਨ ਕਰੋ, ਉਹਦਾ ਨਾਂ ਗੁਪਤ ਰੱਖਿਆ ਜਾਊਗਾ।
ਹਾਂ, ਠੀਕ ਹੈ ਨਾ? ਇਨਫੋਰਮੇਸ਼ਨ ਦੇਣੀ, ਜਾਣਕਾਰੀ ਦੇਣੀ ਤਾਂ ਤੁਹਾਡਾ ਫਰਜ਼ ਬਣਦਾ ਨਾ।
ਇਹ ਗੱਲ ਹੈ ਜੀ, ਉਹਦੀ ਆਇਡੈਂਟੀਟੀ ਨਾ ਜਾਵੇ ਕਿਸੇ ਬੱਚੇ ਦੀ।
ਦੇਖੋ, ਜਾਣਕਾਰੀ ਤਾਂ ਤੁਸੀਂ ਦੇਣੀ ਹੈ, ਜਾਣਕਾਰੀ ਦਿਓ ਤੁਸੀਂ ਸਾਨੂੰ, ਅਸੀਂ ਕਾਰਵਾਈ ਨਹੀਂ ਕਰਾਂਗੇ ਤਾਂ ਤੁਸੀਂ ਕਹੋ ਵੀ ਅਸੀਂ ਜਾਣਕਾਰੀ ਦਿੱਤੀ ਹੈ, ਅਸੀਂ ਫਲਾਣੇ ਬੰਦੇ ਦੇ ਖਿਲਾਫ ਕਾਰਵਾਈ ਕਰਾਉਣੀ ਹੈ, ਵੀ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਉਹ ਤੋਂ ਬਾਅਦ ਤੁਸੀਂ ਸਵਾਲ ਕਰੋ, ਠੀਕ ਹੈ ਬੀਬੀ?
ਠੀਕ। ਬਾਕੀ ਮੇਰਾ ਪ੍ਰਿੰਸੀਪਲ ਮੈਡਮ ਨੂੰ ਵੀ ਆਈ। ਮੈਮ, ਪਿਛਲੇ ਸਮੇਂ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਜਿਹੜਾ ਇਸ ਤੇ ਕਾਲਜ ਦੇ ਪ੍ਰਸ਼ਾਸਨ ਨੂੰ ਵੀ ਧਿਆਨ ਦਿਵਾਇਆ ਗਿਆ ਸੀ ਵੀ ਕਾਲਜ ਦੇ ਵਿੱਚ ਜਿਹੜਾ ਮਾਹੌਲ ਆ ਦਿਨ ਬ ਦਿਨ ਖਰਾਬ ਹੁੰਦਾ ਜਾ ਰਿਹਾ, ਵੀ ਇਸ ਤੇ ਧਿਆਨ ਦਿੱਤਾ ਜਾਵੇ, ਵਿੱਦਿਅਕ ਮਾਹੌਲ ਆ ਜਿਹੜਾ ਸਿਰਜਿਆ ਜਾਵੇ, ਪਰ ਸਾਡੇ ਧਿਆਨ ਦਿਵਾਉਣ ਦੇ ਬਾਵਜੂਦ ਵੀ ਇਹ ਜਿਹੜੀ ਅ, ਕੋਈ ਵੀ ਕਾਰਵਾਈ ਆ ਜਿਹੜੀ ਨਹੀਂ ਕੀਤੀ ਗਈ ਜੀ। ਦੇਖੋ, ਸਾਨੂੰ ਤਾਂ ਕੋਈ ਇਦਾਂ ਦਾ ਨਹੀਂ ਲੱਗਿਆ ਹੈਗਾ ਜੀ। ਜੇ ਸਾਨੂੰ ਇਹ ਨਹੀਂ ਲੱਗਿਆ ਤਾਂ ਅਸੀਂ ਇਹ ਗੱਲ ਅੱਜ ਤਾਂ ਉਠਾ ਰਹੇ ਹਾਂ। ਹਰੇਕ ਬੱਚਾ ਇੱਥੇ ਅੱਜ ਇਹੀ ਕਹਿ ਰਿਹਾ, ਕਿਸੇ ਵੀ ਅਸੀਂ ਚਲੋ ਤੁਸੀਂ ਜਿਵੇਂ ਮਰਜ਼ੀ ਦੇਖ ਲਓ, ਹਰੇਕ ਬੱਚਾ ਇਹੀ ਕਹਿ ਰਿਹਾ ਵੀ ਇੱਥੇ ਜਿਹੜੀ ਪੜ੍ਹਾਈ ਨਹੀਂ ਕ- ਕਰਵਾਈ ਜਾ ਰਹੀ ਹੈਗੀ।
ਬੇਟਾ, ਮੈਨੂੰ ਅਹ, ਇੱਕ ਗੱਲ ਦੱਸੋ, ਇੱਕ ਤਾਂ ਕਦੇ ਵੀ ਮੇਰੇ ਦਫ਼ਤਰ ਵਿੱਚ ਆਉਣ ਤੁਸੀਂ ਆਏ ਹੋ ਤੇ ਤੁਹਾਨੂੰ ਕਿਸੇ ਨੇ ਮੈਨੂੰ ਮੇਰੇ ਨਾਲ ਨਾ ਮਿਲਣ ਦਿੱਤਾ ਹੋਵੇ, ਕਦੇ ਇਸ ਤਰ੍ਹਾਂ ਹੋਇਆ? ਹਮੇਸ਼ਾ ਮੇਰਾ ਦਫ਼ਤਰ ਖੁੱਲ੍ਹਾ ਰਿਹਾ ਹੈ। ਜਦ ਵੀ ਤੁਸੀਂ ਆਏ ਹੋ, ਗੁਰਧਿਆਨ ਸਿੰਘ ਆਇਆ ਆਪਣੇ ਅ, ਅ, ਸਾਥੀਆਂ ਦੇ ਨਾਲ, ਮੈਂ ਇਹਦੀ ਗੱਲ ਸੁਣੀ ਹੈ, ਮੈਂ ਅੰਦਰ ਬੁਲਾਇਆ। ਮੈਨੂੰ ਪਿਛਲੇ ਮੈਨੂੰ ਹਮੇਸ਼ਾ ਜਦ ਦੀ ਮੈਂ ਇੱਥੇ ਜੁਆਇਨ ਕੀਤਾ, ਮੈਨੂੰ ਕਿੰਨੇ ਸਟੂਡੈਂਟਸ ਨੇ ਆ ਕੇ ਕਿਹਾ, ਮੈਡਮ, ਜਦੋਂ ਦੇ ਤੁਸੀਂ ਆਏ ਹੋ ਉਦੋਂ ਦੀਆਂ ਕਲਾਸਾਂ ਲੱਗਣ ਲੱਗ ਗਈਆਂ। ਕਿੰਨੇ ਮੈਂ ਸਖਤ ਨੋਟਿਸ ਕੱਢ ਕੇ ਕਲਾਸਾਂ ਲੱਗੀਆਂ। ਇੱਕ ਨਹੀਂ, ਮੈਨੂੰ ਦਸ ਪੰਦਰਾਂ, ਅਹ, ਪਤਾ ਨਹੀਂ ਕਿੰਨੇ ਜਣਿਆਂ ਨੇ ਜਿੱਥੇ ਮੈਂ ਰੁਕ ਕੇ ਮੈਨੂੰ ਕਹਿੰਦੇ ਰਹੇ ਕਿ ਮੈਡਮ, ਤੁਹਾਡੇ ਆਉਣ ਦਿਓ।
ਜਥੇਬੰਦੀ ਹੈਗੀ ਹੈ ਕਾਲਜ ਦੇ ਵਿੱਚ।
ਬਿਲਕੁਲ, ਆਪਾਂ ਇਕੱਠੇ ਕੰਮ ਕਰਨਾ ਹੈ।